ਸਕਰਾਲੀ ਪਿੰਡ ਦੇ ਰਹਿਣ ਵਾਲੇ ਇਹ ਦੋ ਵਿਅਕਤੀ, ਜਿਸ ਦਾ ਨਾਮ ਲਾਡੀ ਅਤੇ ਉਸ ਦੇ ਪਿਤਾ ਨੇ, ਦੋਹਾਂ ਨੂੰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਇਹਨਾਂ ਦੇ ਵੱਲੋਂ ਇੱਕ ਜਵਾਨ ਮੁੰਡੇ ਦੇ ਨਾਲ ਅਜਿਹਾ ਗਲਤ ਕੰਮ ਕੀਤਾ ਜਾਂਦਾ ਸੀ ਕਿ ਉਹ ਇਸ ਤੋਂ ਤੰਗ ਹੋ ਗਿਆ। ਪਤਾ ਲੱਗਿਆ ਕਿ ਇਸ ਮੁੰਡੇ ਦੇ ਵੱਲੋਂ, ਜਿਸ ਦੀ ਉਮਰ 23 ਸਾਲ ਹੈ, 21 ਸਾਲਾ ਨੌਜਵਾਨ ਮੁੰਡੇ ਦੇ ਨਾਲ ਬਦਫੈਲੀ ਕੀਤੀ ਗਈ ਅਤੇ ਜਦੋਂ ਇਸ ਘਟਨਾ ਦੀ ਜਾਣਕਾਰੀ ਉਹ ਨੌਜਵਾਨ ਬੱਚਾ ਉਸ ਦੇ ਪਿਤਾ ਨੂੰ ਦੇਣ ਪਹੁੰਚਿਆ ਤਾਂ ਉਸ ਨੇ ਵੀ ਉਸ ਦੇ ਨਾਲ ਕੁੱਟਮਾਰ ਕੀਤੀ। ਆਪਣੇ ਇਸ ਵਿਗੜੇ ਹੋਏ ਪੁੱਤ ਨੂੰ ਸਮਝਾਉਣ ਦੀ ਬਜਾਏ ਦੂਸਰੇ ਪੁੱਤ ਦੇ ਨਾਲ ਅਜਿਹਾ ਕੀਤਾ ਕਿ ਹੁਣ ਪਿੰਡ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ ਅਤੇ ਸਾਰਾ ਪਿੰਡ ਚਾਹੁੰਦਾ ਹੈ ਕਿ ਇਹਨਾਂ ਦੋਹਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ। ਬੇਹੱਦ ਹੀ ਸ਼ਰਮਸਾਰ ਕਰ ਦੇਣ ਵਾਲੀ ਘਟਨਾ, ਜਿੱਥੇ ਪਿੰਡ ਦੇ ਵਿੱਚ ਰਹਿੰਦੇ ਮੁੰਡੇ ਅਤੇ ਉਸਦੇ ਪਿਓ ਦੇ ਵੱਲੋਂ ਪਿੰਡ ਦੇ ਹੀ ਮੁੰਡੇ ਦੇ ਨਾਲ ਗਲਤ ਹਰਕਤਾਂ ਕੀਤੀਆਂ ਜਾਂਦੀਆਂ ਸੀ। ਪਤਾ ਲੱਗਿਆ ਕਿ 21 ਸਾਲਾ ਜਵਾਨ ਮੁੰਡੇ ਨੂੰ 23 ਸਾਲਾ ਮੁਲਜ਼ਮ, ਜਿਸ ਦਾ ਨਾਮ ਸੁਖਵੀਰ ਸਿੰਘ ਉਰਫ ਲਾਡੀ ਹੈ, ਉਸ ਦੇ ਨਾਲ ਗਲਤ ਹਰਕਤਾਂ ਕਰਦਾ ਸੀ ਅਤੇ ਇਹ 21 ਸਾਲਾ ਨੌਜਵਾਨ ਇੰਨਾ ਜ਼ਿਆਦਾ ਦੁਖੀ ਹੋ ਚੁੱਕਿਆ ਸੀ ਕਿ ਉਹ ਸਾਰੀ ਸ਼ਿਕਾਇਤਾਂ ਉਸ ਦੇ ਪਿਓ ਦੇ ਕੋਲ ਲੈ ਕੇ ਪਹੁੰਚ ਜਾਂਦਾ ਹੈ। ਪਰ ਉਸ ਦਾ ਪਿਓ ਵੀ ਕੋਈ ਸਹੀ ਨਹੀਂ ਨਿਕਲਿਆ, ਕਿਉਂ ਜੋ ਉਸਨੇ ਇਸ ਮੁੰਡੇ ਦੇ ਥੱਪੜ ਮਾਰੇ, ਇਸ ਦੇ ਨਾਲ ਕੁੱਟਮਾਰ ਕੀਤੀ ਅਤੇ ਇਸ ਦੀ ਇੱਕ ਵੀ ਗੱਲ ਸੁਣੀ ਨਹੀਂ ਗਈ। 21 ਸਾਲਾ ਨੌਜਵਾਨ ਮੁੰਡੇ ਦੇ ਨਾਲ 23 ਸਾਲਾ ਲਾਡੀ ਨਾਮ ਦੇ ਇਸ ਮੁੰਡੇ ਦੇ ਵੱਲੋਂ ਗਲਤ ਹਰਕਤਾਂ ਕੀਤੀਆਂ ਜਾਂਦੀਆਂ ਸੀ ਅਤੇ ਜਦੋਂ ਇਸ ਗੱਲ ਦਾ ਪਤਾ ਪੂਰੇ ਪਿੰਡ ਨੂੰ ਲੱਗਿਆ ਤਾਂ ਹਰ ਕੋਈ ਹੱਕਾ ਬੱਕਾ ਰਹਿ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪੁਲਿਸ ਦੇ ਵੱਲੋਂ ਜਿਨ੍ਹਾਂ ਦੋ ਮੁਲਜ਼ਮਾਂ ਨੂੰ ਫੜਿਆ ਗਿਆ, ਇਹ ਸੁਖਵੀਰ ਸਿੰਘ ਲਾਡੀ ਅਤੇ ਉਸ ਦੇ ਪਿਤਾ ਹਰਵਿੰਦਰ ਸਿੰਘ ਹੈ, ਜਿਨ੍ਹਾਂ ਦੇ ਵੱਲੋਂ ਅਜਿਹਾ ਘਟੀਆ ਕੰਮ ਕੀਤਾ ਗਿਆ ਕਿ 21 ਸਾਲਾ ਨੌਜਵਾਨ ਮੁੰਡੇ ਦੀ ਜਾਨ ਗਈ ਅਤੇ ਨਾਲ ਹੀ ਦੱਸ ਦਈਏ ਕਿ ਇਹ ਮਾਂ ਦਾ ਇਕਲੌਤਾ ਸਹਾਰਾ ਸੀ। ਪਿਓ ਦੇ ਤੁਰ ਜਾਣ ਤੋਂ ਬਾਅਦ ਇਸ ਪੁੱਤ ਦੇ ਸਹਾਰੇ ਹੀ ਸੀ ਇਹ ਮਾਂ, ਪਰ ਨਹੀਂ ਪਤਾ ਸੀ ਕਿ ਜਦੋਂ ਇਹ ਕਮਾਉਣ ਜੋਗਾ ਹੋਵੇਗਾ ਤਾਂ ਇਹਨਾਂ ਦੇ ਵੱਲੋਂ ਹੀ, ਪਿੰਡ ਵਾਲਿਆਂ ਦੇ ਦੋ ਰਹਿੰਦੇ ਇਹਨਾਂ ਵਿਅਕਤੀਆਂ ਦੇ ਵੱਲੋਂ ਹੀ ਉਸ ਦਾ ਘਰ ਉਜੜ ਜਾਣਾ ਹੈ। ਪੀੜਤਾ ਦੀ ਮਾਂ ਨੇ ਦੱਸਿਆ ਕਿ ਮੁਲਜ਼ਮ ਸੁਖਬੀਰ ਸਿੰਘ ਅਤੇ ਉਸ ਦਾ ਲੜਕਾ ਕੁਕਰਮ ਕਰਦਾ ਸੀ। ਮੁਲਜ਼ਮ ਅਕਸਰ ਉਸ ਨੂੰ ਤੰਗ ਵੀ ਕਰਦੇ ਸਨ ਤੇ ਇਸ ਦੇ ਚਲਦੇ ਹੋਏ ਉਹ ਮੁੰਡਾ ਦਿਨ ਰਾਤ ਇਹੀ ਸੋਚਦਾ ਕਿ ਆਖਿਰਕਾਰ ਇਹਨਾਂ ਤੋਂ ਖਹਿੜਾ ਕਿਵੇਂ ਛੁਡਾਇਆ ਜਾਏ। ਆਪਣੇ ਨਾਲ ਹੋ ਰਹੇ ਗਲਤ ਕੰਮ ਨੂੰ ਲੈ ਕੇ ਉਹ ਕਿਸੇ ਨੂੰ ਦੱਸ ਨਹੀਂ ਪਾਇਆ। ਜੇਕਰ ਪਿਤਾ ਦਾ ਸਾਇਆ ਸਿਰ ਤੇ ਹੁੰਦਾ ਤਾਂ ਹੋ ਸਕਦਾ ਹੈ ਕਿ ਉਹ ਆਪਣੇ ਪਿਤਾ ਦੇ ਨਾਲ ਸਾਰੀ ਗੱਲ ਸਾਂਝੀ ਕਰ ਲੈਂਦਾ, ਪਰ ਹਾਲਾਤ ਇੰਨੇ ਮਾੜੇ ਕਿ ਉਹ ਆਪਣੀ ਮਾਂ ਨੂੰ ਸਾਰਾ ਸੱਚ ਦੱਸ ਨਹੀਂ ਪਾਇਆ। ਸਲੂਨ ਦਾ ਕੰਮ ਸਿੱਖਦਾ ਹੈ 21 ਸਾਲਾ ਨੌਜਵਾਨ ਬੇਹੱਦ ਹੀ ਜ਼ਿਆਦਾ ਦੁਖੀ ਸੀ। ਪਤਾ ਲੱਗਿਆ ਕਿ ਪੁੱਤਰ ਨੇ ਜਦੋਂ ਮੁਲਜ਼ਮ ਦੇ ਪਿਤਾ ਹਰਵਿੰਦਰ ਸਿੰਘ ਨੂੰ ਇਸ ਬਾਰੇ ਦੱਸਿਆ, ਉਸਨੇ ਸੋਚਿਆ ਹੋਣਾ ਕਿ ਜਦੋਂ ਉਹ ਪਿਤਾ ਨੂੰ ਸਭ ਕੁਝ ਦੱਸੇਗਾ ਤਾਂ ਉਹ ਪਿਓ ਆਪਣੇ ਪੁੱਤ ਨੂੰ ਸੁਧਾਰ ਲਵੇਗਾ, ਪਰ ਇਸ ਤੋਂ ਬਿਲਕੁਲ ਉਲਟ ਹੋਇਆ ਅਤੇ ਇਸ ਪਿਓ ਨੇ ਵੀ ਉਸ ਦੇ ਨਾਲ ਕੁੱਟਮਾਰ ਕੀਤੀ। ਫਿਲਹਾਲ ਭਾਦਸੋਂ ਥਾਣੇ ਦੇ ਐਸਐਚਓ ਇੰਦਰਪਾਲ ਚੌਹਾਨ ਨੇ ਦੱਸਿਆ ਕਿ ਮੁਲਜ਼ਮਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਘਟਨਾ ਤੋਂ ਬਾਅਦ ਪਰਿਵਾਰ ਨੇ ਮ੍ਰਿਤਕ ਦੇਹ ਨੂੰ ਸੜਕ ਤੇ ਰੱਖ ਕੇ ਰੋਸ ਪ੍ਰਦਰਸ਼ਨ ਕੀਤਾ ਸੀ। ਪਰਿਵਾਰ ਨੂੰ ਸਮਝਾਉਣ ਤੋਂ ਬਾਅਦ ਇਹ ਹੜਤਾਲ ਖਤਮ ਹੋ ਗਈ, ਪਰ ਇੱਕ ਕੀਮਤੀ ਜ਼ਿੰਦਗੀ ਜਿਸ ਦੇ ਸਹਾਰੇ ਮਾਂ ਨੇ ਜ਼ਿੰਦਗੀ ਕੱਢ ਲੈਣੀ ਸੀ, ਉਸ ਨੂੰ ਕਿਸ ਤਰ੍ਹਾਂ ਦੇ ਨਾਲ ਇਹਨਾਂ ਦੋ ਦਰਿੰਦਿਆਂ ਦੇ ਵੱਲੋਂ ਖੋਹਿਆ ਗਿਆ, ਇਹ ਬੇਹੱਦ ਹੀ ਸ਼ਰਮਨਾਕ ਕਰ ਦੇਣ ਵਾਲੀ ਗੱਲ ਹੈ। 23 ਸਾਲਾ ਮੁਲਜ਼ਮ ਸੁਖਵੀਰ ਸਿੰਘ ਲਾਡੀ ਅਤੇ ਉਸ ਦੇ ਪਿਤਾ ਹਰਵਿੰਦਰ ਸਿੰਘ, ਜੋ ਕਿ ਸਰਕਾਲੀ ਪਿੰਡ ਦੇ ਹੀ ਰਹਿਣ ਵਾਲੇ ਨੇ, ਇਹਨਾਂ ਦੇ ਵੱਲੋਂ ਅਜਿਹਾ ਘਟੀਆ ਕਾਰਾ ਕੀਤਾ ਗਿਆ ਕਿ ਅੱਜ ਇੱਕ ਮੁੰਡਾ ਇਸ ਦੁਨੀਆ ਤੋਂ ਤੁਰ ਗਿਆ।
ਮੈਂ ਮੰਗ ਮੰਨਦੀ ਹਾਂ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਉਹਨਾਂ ਨੂੰ ਸਜ਼ਾ ਮੌਤ ਦੀ ਹੋਣੀ ਚਾਹੀਦੀ ਆ। ਹਾਂ, ਮੈਂ ਹੋਰ ਕੁਝ ਨਹੀਂ ਮੰਗਦੀ।
ਘਰ ਦਾ ਗੁਜ਼ਾਰਾ ਤਾਂ
ਮੇਰੇ ਬੇਟੇ ਨਾਲ ਹੀ ਚੱਲਦਾ ਸੀ। ਅਸੀਂ ਮੱਝਾਂ ਰੱਖੀ ਹੋਈ ਸੀ।
ਇੱਕ ਮਿੰਟ ਮਾਤਾ ਜੀ, ਇੱਕ।
ਮੱਝਾਂ ਰੱਖੇ ਹੋਏ ਤੇ ਮੇਰਾ ਬੇਟਾ ਮੇਰੇ ਨਾਲ ਕੰਮ ਕਰਦਾ ਸੀ। ਹੁਣ ਮਤਲਬ ਪਰੇਸ਼ਾਨ ਰਹਿੰਦਾ ਸੀ। ਪਤਾ ਨਹੀਂ ਇਹ ਮਤਲਬ ਇਹ ਕਿ ਮੁੰਡਾ ਕੁਛ ਕਹਿੰਦਾ ਸੀ, ਮੈਨੂੰ ਕੁਛ ਨਹੀਂ ਇਹਦੇ ਬਾਰੇ ਦੱਸਿਆ ਉਹਨੇ ਕਦੇ। ਬਸ ਆਮ ਜਦੋਂ ਮਰਨ ਤੇ ਮੈਂ ਤਾਂ ਗਈ ਵੀ ਸੀ, ਜਦੋਂ ਮੈਂ ਘਰੇ ਆਈ ਆ ਕੇ ਮੈਂ ਤਾਂ ਕੱਖ ਲੈਣ ਗਈ ਵੀ ਤੇ ਇਹ ਘੁੰਮ ਕੇ ਆਇਆ। ਘੁੰਮ ਕੇ।
ਹਰ ਵਕਤ ਪਰੇਸ਼ਾਨ ਰਹਿੰਦਾ ਸੀ? ਤੁਹਾਡੇ ਨਾਲ ਕਦੇ ਗੱਲ ਹੋਈ ਹੋਵੇ?
ਦੱਸਦਾ ਨਹੀਂ ਸੀ।
ਅੱਛਾ।
ਕੋਈ ਗੱਲ ਨਹੀਂ ਤੇ ਜੀ ਦੱਸਦਾ। ਜੇ ਮੈਂ ਪੁੱਛਦੀ ਸੀ ਵੀ ਕੋਈ ਗੱਲ ਆ ਪੁੱਤ ਮੈਨੂੰ ਦੱਸ, ਦੱਸਿਆ ਕੁਛ ਨਹੀਂ ਉਹਨੇ।
ਅੱਛਾ।
ਬਸ ਆ ਵੀਡੀਓ ਪਾਈ ਵੀ ਆ ਜਿਹੜੀ, ਬਸ ਇਹੀ ਦੱਸ ਰਿਹਾ ਵੀ ਮੇਰੇ ਨਾਲ ਆਹ ਕੰਮ ਹੋ ਰਿਹਾ।
ਜੇ ਵੀਡੀਓ ਨਾ ਪਾਉਂਦਾ ਤਾਂ ਤੁਹਾਨੂੰ ਵੀ ਨਹੀਂ ਪਤਾ ਲੱਗਣਾ ਸੀ।
ਸਾਨੂੰ ਹੁਣ ਜੇ ਉਹਦੇ ਦਿਲ ਦੀ ਗੱਲ ਦਾ ਕੀ ਪਤਾ ਸੀ। ਬੱਚੇ ਨੇ ਕੁਛ ਸੋਚ ਕੇ ਹੀ ਵੀਡੀਓ ਪਾਈ ਆ ਵੀ ਜਦੋਂ ਮੇਰੀ ਮਾਂ ਨੂੰ ਹੀ ਨਹੀਂ ਪਤਾ, ਉਹਨੇ ਵੀ ਕੁਛ ਸੋਚ ਕੇ ਵੀਡੀਓ ਪਾਈ ਆ।
ਜਿਹੜਾ ਪਿਤਾ ਜੀ ਦੀ ਪਹਿਲਾਂ ਮੌਤ ਹੋ ਚੁੱਕੀ ਹੈ ਤੇ ਹੁਣ ਫਿਰ ਸਹਾਰਾ ਇਹੀ ਸੀ?
ਇਹੀ ਸੀ, ਇਹੀ ਵਗ ਗਿਆ ਜੀ। ਇਹ ਤੋਂ ਬਿਨਾ ਮੇਰਾ ਕੀ ਹੈ ਜੀ? ਬਸ ਮੈਨੂੰ ਤਾਂ ਮੌਤ ਦੀ ਉਹ ਸਜ਼ਾ ਉਹਦੀ ਚਾਹੀਦੀ ਹੈ, ਹੋਰ ਮੈਨੂੰ ਕੁਛ ਨਹੀਂ ਮੰਗਦੀ ਮੈਂ। ਕੋਈ ਮੈਨੂੰ ਪੈਸੇ ਦੀ ਲੋੜ ਨਹੀਂ, ਕਾਸੇ ਦੀ ਲੋੜ ਨਹੀਂ ਮੈਨੂੰ, ਬਸ ਮੈਨੂੰ ਉਹਦੀ ਮੌਤ ਚਾਹੀਦੀ ਆ।
ਜਿਹੜਾ ਦਿਲਸ਼ਾਦ ਖਾਨ ਉਰਫ ਲਵਲੀ, ਇਹ ਸਕਰਾਲੀ ਪਿੰਡ ਤੋਂ ਹੈ ਜੀ। ਸਕਰਾਲੀ ਪਿੰਡ ਦਾ ਲਾਡੀ ਹੈ ਜੀ। ਲਾਡੀ ਔਰ ਉਹਦਾ ਫਾਦਰ ਜੀ। ਇਹਦੀ ਸਿਸਟਰ ਪਟਿਆਲੇ ਗਈ ਵੀ ਸੀਗੀ ਜੀ। ਮੁੰਡਾ ਘਰੇ ਸੀਗਾ ਜੀ। ਇਹਦੀ ਮੰਮੀ ਗਈ ਵੀ ਸੀ ਘਾਹ ਲੈਣਾ ਜਾਂ ਬਸ ਘਾਹ ਵਗੈਰਾ ਲੈਣ ਗਏ ਸੀ। ਪਿੱਛੇ ਤੇ ਇਹ ਜਿਹੜੇ ਮੇਨ ਮਸਲਾ ਹੈਗਾ, ਲਾਡੀ ਇਹਦੇ ਨਾਲ ਕੁਕਰਮ ਕਰਦਾ ਸੀਗਾ, ਕਾਫੀ ਟਾਈਮ ਤੋਂ ਕਰਦਾ ਹੋਏਗਾ ਜੀ। ਇਹ ਕਾਫੀ ਪਰੇਸ਼ਾਨ ਸੀਗਾ ਲਾਡੀ ਤੋਂ ਹੀ। ਲਾਡੀ ਨੇ ਇਹਨੂੰ ਕਾਫੀ ਪਰੇਸ਼ਾਨ ਕੀਤਾ। ਲਾਡੀ ਦੇ ਬਾਪ ਨੂੰ ਇਹ ਕਹਿਣ ਗਿਆ ਸੀਗਾ ਜਾਂ ਰਸਤੇ 'ਚ ਮਿਲਿਆ ਹੋਵੇਗਾ ਵੀ ਤੇਰਾ ਲਾਡੀ ਬੇਟਾ ਮੇਰੇ ਨਾਲ ਇੱਦਾਂ ਇੱਦਾਂ ਕਰਦਾ ਹੈਗਾ। ਉਹਨੂੰ ਸਮਝਾਉਣ ਦੇ ਬਾਵਜੂਦ ਇਹਨੇ ਲਾਡੀ ਦੇ ਫਾਦਰ ਨੇ ਲਵਲੀ ਦੇ ਥੱਪੜ ਲਗਾਏ ਜੀ।
ਥੱਪੜ ਲਾਏ, ਕੁਝ ਹੋਰ ਵੀ ਗਲਤ ਵਰਡ ਯੂਜ਼ ਕੀਤੇ ਹੋਣਗੇ ਉਹਨੇ, ਜਿਹਦੇ ਕਰਕੇ ਸਹਿਨ ਸ਼ਕਤੀ ਖੋ ਗਿਆ। ਸਿੱਧਾ ਘਰਾਂ ਆ ਕੇ ਉਹਦੇ ਵਿੱਚ ਵੀਡੀਓ ਵਾਇਰਲ ਕਰ ਗਿਆ ਜੀ, ਉਹ ਸਭ ਦੇ ਨਾਮ ਦੇ ਗਿਆ ਨਾਲ ਜੀ ਉਹ।
ਉਸ 'ਚ ਕੀ ਆ, ਵੀਡੀਓ 'ਚ ਕੀ ਆ?
ਵੀਡੀਓ ਦੇ ਵਿੱਚ ਉਹ ਇੱਦਾਂ ਹੀ ਕਹੇ, ਲਾਡੀ ਨਾਮ ਲੈ ਕੇ ਗਿਆ ਬਈ ਲਾਡੀ, ਉਹਦਾ ਫਾਦਰ ਨੇ ਮੈਨੂੰ ਗਲਤ ਇਸਤੇਮਾਲ ਕੀਤਾ। ਜਦੋਂ ਮੈਂ ਉਹਦੇ ਬਾਪ ਨੂੰ ਦੱਸਣ ਗਿਆ ਤਾਂ ਉਹਨੇ ਮੈਨੂੰ ਕੁੱਟਿਆ ਜੀ। ਉਹਦੇ ਦੋਨਾਂ ਦੇ ਰੀਜਨ ਕਰਕੇ ਕਰ ਗਿਆ ਜੀ।
ਇਕਲੌਤਾ ਬੇਟਾ ਸੀ?
ਜਿਹੜਾ ਮੇਨ ਇਹਨਾਂ ਦਾ ਫਾਦਰ ਮੁੰਡੇ ਦਾ 2009 ਚ ਐਕਸਪਾਇਰ ਹੋ ਗਿਆ ਤਾ ਜੀ। ਇਹਦੀ ਮਾਂ ਨੇ ਬੜੀ ਗਰੀਬੀ ਕੱਟ ਕੇ ਬੱਚੇ ਨੂੰ ਪਾਲਿਆ ਜੀ। ਮੱਝਾਂ ਦਾ ਕਰਿਆ, ਕਿਸੇ ਦਾ ਘਰ ਦਾ ਕੰਮ ਕਰਿਆ, ਬਹੁਤ ਵਿਚਾਰੀ ਨੇ ਮਿਹਨਤ ਕਰਕੇ ਆਪਣੇ ਜੋਗਾ ਕਰਿਆ ਤਾ। ਇਹਨੇ ਦੂਜਾ ਵਿਆਹ ਵੀ ਨਹੀਂ ਕਰਾਇਆ ਜੀ ਕਿ ਮੇਰਾ ਬੱਚਾ ਹੈਗਾ, ਮੈਂ ਸਿਰ ਤੇ ਟਾਈਮ ਕੱਢ ਲੂੰਗੀ। ਪਰ ਆਹ ਹੁਣ 21 ਸਾਲ ਦਾ ਹੋ ਗਿਆ ਸੀਗਾ, ਜਦੋਂ ਕਮਾਣੇ ਜੋਗਾ ਹੋ ਗਿਆ ਤਾਂ ਇਹਨਾਂ ਲਾਡੀ ਉਹਦੇ ਫਾਦਰ ਦੀ ਵਜ੍ਹਾ ਕਰਕੇ ਇਹ ਸਾਡਾ ਬੱਚਾ ਚਲੇ ਗਿਆ ਜੀ।
ਇਹ ਕਿੱਥੇ ਕੰਮ ਕਰਦਾ ਸੀ ਹੁਣ?
ਸਰ, ਇਹ ਕੰਮ ਸਿੱਖਦਾ ਸੀਗਾ ਜੀ, ਨਾਭਾ ਸਲੂਨ ਦਾ ਕੰਮ ਸਿੱਖਦਾ ਸੀਗਾ ਜੀ ਇਹ। ਮੁੰਡਾ ਬੜਾ ਸਾਊ ਸੀਗਾ ਜੀ। ਜਿਹੜਾ ਮਾਮਲਾ ਦਰਜ ਸੀ, ਲਾਡੀ ਉਹਦੇ ਫਾਦਰ ਖਿਲਾਫ ਮਾਮਲਾ ਦਰਜ ਕਰਾਇਆ ਜੀ।
ਤੇ ਹੁਣ ਕੀ ਮੰਗ ਕਰਦੇ ਤੁਸੀਂ?
ਮੰਗ ਤਾਂ ਸਾਡੀ ਇਹ ਪ੍ਰਸ਼ਾਸਨ ਅੱਗੇ ਆਹੀ ਮੰਗ ਹੈ, ਸਾਡੇ ਨਾਲ ਤਾਂ ਪਹਿਲੀ ਗੱਲ ਦੁਰਘਟਨਾ ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ। ਮੰਗ ਤਾਂ ਸਾਡੀ ਇਹੀ ਹੈ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਜਿਹੜੇ ਮੁਲਜ਼ਮ ਆ, ਉਹਨੂੰ ਵੱਧ ਤੋਂ ਵੱਧ ਸਖਤ ਤੋਂ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਜੀ।
ਇਹ ਤਾਂ ਜੀ ਆਏ ਆ ਜੀ, ਮੰਨ ਲਓ ਸਾਡਾ ਬੱਚਾ ਉਹਨਾਂ ਦੇ ਵਿੱਚ ਲਾਡੀ ਤੇ ਉਹਦੇ ਬਾਪ ਦੇ ਉਹ ਬਿਆਨ ਕਰ, ਮਾਂ ਨੇ ਆ ਕੇ ਦੇਖਿਆ ਵਿਚਾਰੀ ਨੇ, ਉਹਦੇ ਖੋਦੀ ਹੌਸ ਉੱਡ ਗਏ, ਉਹ ਕੂਕ ਰੌਲਾ ਪਾਉਂਦੀ ਰਹਿ ਗਈ, ਉਹ ਵੀ ਗਿਰ ਗਈ ਥੱਲੇ।
ਇਹ ਸਹਾਰਾ ਇੱਕੇ ਸੀ ਫਾਦਰ ਦੀ?
ਆਹੀ ਇੱਕ ਲਾਸਟ ਕਿਰਨ ਤੀ ਜੀ ਉਹਦੀ ਵਿਚਾਰੀ ਦੀ, ਉਹ ਵੀ ਬੁਝ ਗਈ। ਮੰਨ ਉਹ ਨਹੀਂ ਮਰਿਆ ਹੈਗਾ, ਜਾਂਦਾ ਹੋਇਆ ਆਪਣੀ ਮਾਂ ਨੂੰ ਮਾਰ ਗਿਆ ਜੀ। ਅਪਰਾਧੀ ਨੇ ਇਹਨਾਂ ਨੂੰ ਜਾਣ ਲੱਗੇ ਸਜ਼ਾ ਦੀ ਪੂਰੀ ਅਪੀਲ ਕਰਕੇ ਗਿਆ ਜੀ ਉਹ।
ਲੜਕੇ ਨੇ ਕੀ ਕਾਰਨ ਹੈ ਇਹਦੇ ਵਿੱਚ?
ਇਹ ਦਿਲਸ਼ਾਦ ਖਾਨ ਨੇ ਆਪਣੀ ਵੀਡੀਓ ਬਣਾਈ ਹੈ ਕਿ ਵੀ ਮੇਰੇ ਨਾਲ ਇਹ ਬਦਫੈਲੀ ਕਰਦਾ ਸੀ ਲਾਡੀ ਨਾਮ ਦਾ ਵਿਅਕਤੀ, ਜਿਸ ਦੇ ਖਿਲਾਫ ਪ੍ਰਵੀਨ ਬੇਗਮ ਇਸ ਦੀ ਮਾਤਾ ਦੇ ਬਿਆਨ ਤੇ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਅੰਡਰ ਸੈਕਸ਼ਨ 377, 306, 34 IPC ਦੀ ਜੇ।
ਫਾਦਰ ਦਾ ਕੀ ਹੈ ਜੀ, ਉਹ ਜਿਹੜਾ ਨਾਲ?
ਫਾਦਰ ਦਾ ਤਾਂ ਉਸ ਬੰਦੇ ਨੇ ਕਿਹਾ ਵੀ ਮੇਰੀ ਇਹਨੇ ਕੁੱਟਮਾਰ ਕੀਤੀ ਹੈ।
ਤੇ ਉਹ ਦੱਸਣ ਗਿਆ ਸੀ ਵੀ ਮਤਲਬ ਸੁਣਵਾਈ ਨਹੀਂ ਕੀਤੀ।
ਹਾਂਜੀ ਹਾਂ।
ਹੁਣ ਕੀ ਫਰਦਰ ਕੀ ਕਾਰਵਾਈ ਕੀਤੀ ਹੈ?
ਜਿਸ ਦੇ ਖਿਲਾਫ ਮੁਕੱਦਮਾ ਜਾਰੀ ਕੀਤਾ ਗਿਆ ਤੇ ਤਫਤੀਸ਼ ਚੱਲ ਨਹੀਂ, ਇਹਦੇ ਵਾਸਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕਿਹਦੇ ਕਿਹਦੇ ਖਿਲਾਫ ਕੀਤਾ ਮਾਮਲਾ ਦਰਜ?
ਇੱਕ ਸੁਖਵੀਰ ਸਿੰਘ ਉਰਫ ਲਾਡੀ ਅਤੇ ਇਸ ਦੇ ਪਿਤਾ ਹਰਵਿੰਦਰ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਕੀਤਾ।